ਸਾਨੂੰ ਇੰਨਾ ਦੁੱਖ ਹੈ ਨਾ, ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਇਕੱਠੇ ਹੋਏ ਆ ਇੱਥੇ। ਸਾਡਾ ਕੋਈ ਦਿਲ ਨਹੀਂ ਕਰਦਾ ਵੀ ਅਸੀਂ ਤੀਜੇ ਕੁ ਦਿਨ ਇਕੱਠੇ ਹੋ ਜਾਂਦੇ, ਸਾਡਾ ਕੋਈ ਦਿਲ ਨਹੀਂ ਕਰਦਾਗਾ। ਮੇਰੀ 2 ਸਾਲ ਦੀ ਗੁੜੀਆ ਰੋਲਦੀ ਰਹੀ ਉੱਥੇ, ਪਰ ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ, ਸਾਡੀ ਕੋਈ ਸੁਨਵਾਈ ਨਹੀਂ ਕਰਦੇਗੇ। ਅਸੀਂ ਬਾਹਰ ਅੱਗੇ ਧਰਨਾ ਲਾ ਕੇ ਬੈਠੇ ਰਹੇ ਉੱਥੇ, ਬਾਹਰ ਅੱਗੇ ਧਰਨਾ ਲਾ ਕੇ ਬੈਠੇ ਰਹੇ, ਕੋਲੋਂ ਦੀ ਲੰਘ ਜਾਂਦੇ ਸੀ, ਉਧਰ ਮੂੰਹ ਕਰਕੇ ਲੰਘ ਜਾਂਦੇ ਸੀ, ਪਰ ਸਾਡੀ ਗੱਲ ਨਹੀਂ ਸੁਣ।
ਕੋਈ ਕੰਮ ਨਹੀਂ ਕੀਤਾ ਗਾ। ਸਾਡਾ 2% ਕੋਟਾ ਸੀ, ਉਹ ਵੀ ਕੱਟ।
ਕਈ ਵਾਰ ਤਾਂ ਮੈਂ ਕਮਰੇ 'ਚ ਇਕੱਲੀ ਬੈਠੀ ਵੀ ਰੋਈ ਜਾਂਦੀ ਹੁੰਦੀ ਹਾਂ। ਮੇਰੇ ਨਾਲ ਦੇ ਜਿਹੜੇ ਸਾਥੀ ਸੀਗੇ, ਉਹਨਾਂ ਬਦਲੀਆਂ ਵੀ ਕਰਵਾ ਲਈਆਂ, 2 ਸਾਲ ਹੋ ਗਏ ਉਹਨਾਂ ਲੱਗਿਆਂ ਨੂੰ, ਪਰ ਜਦ ਅਸੀਂ ਇਕੱਲੇ ਬੈਠੇ ਹੁੰਦੇ ਆ, ਸਾਡਾ ਮਨ ਬਹੁਤ ਦੁਖੀ ਹੁੰਦਾ।
ਨਾ ਇੱਕ 17 21 ਭਰਤੀ ਆਈ ਸੀ ਕਲਰਕ ਦੀ, ਉਹਦੇ ਵਿੱਚ ਆਪਣੇ ਵਿਮੁਕਤ ਜਾਤੀ ਦੇ ਕੈਂਡੀਡੇਟ ਸੀਗੇ, 14 ਕੈਂਡੀਡੇਟ ਸੀ। ਉਹਦੇ ਵਿੱਚ ਇਹਨਾਂ ਨੇ ਉਹ ਕੈਂਡੀਡੇਟ ਵਿੱਚੋਂ 8 ਇਹਨਾਂ ਨੇ ਬਾਕੀ ਬਚੀਆਂ ਪੋਸਟਾਂ ਦੇ ਹਿਸਾਬ ਨਾਲ ਇਹਨਾਂ ਜੁਆਇਨ ਕਰਾਏ ਆ। ਉਹ 'ਚੋਂ 6 ਕੈਂਡੀਡੇਟ ਰਹਿ ਗਏ, ਜਿਹਦੇ 'ਚ ਮੇਰਾ ਨਾਂ ਸੀ।
ਹਰਿਆਣੇ ਦੇ ਵਿੱਚ ਸਾਡਾ ਵਿਮੁਕਤ ਜਾਤੀਆਂ ਦੀਆਂ ਜਿੰਨੀਆਂ ਜਥੇਬੰਦੀਆਂ, ਉਹਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਸ਼ੁਰੂ ਕਰਤਾ। ਉੱਥੇ ਇਹਨਾਂ ਦੀਆਂ ਅਸੀਂ ਹਰਿਆਣੇ ਦੇ ਵਿੱਚ ਜਮਾਤਾਂ ਜ਼ਬਤ ਕਰਾ ਰਹੇ ਹਾਂ।
ਸਾਰੀਆਂ ਸਿਆਸੀ ਪਾਰਟੀਆਂ ਦੇ ਲਈ ਗਿੱਦੜਬਾਹਾ ਦੀ ਸੀਟ ਆ ਜਿਹੜੀ, ਉਹ ਬਹੁਤ ਅਹਿਮੀਅਤ ਰੱਖਦੀ ਆ। ਇਸੇ ਕਰਕੇ ਆ ਜਿਹੜਾ ਇੱਥੇ ਜਿਨ੍ਹਾਂ ਨੇ ਵੀ ਆਪਣੇ ਮੰਗਾਂ ਮਸਲੇ ਹੱਲ ਕਰਵਾਉਣੇ ਹੈਗੇ ਆ, ਉਹਨਾਂ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆ ਜਿਹੜਾ ਉਹ ਪੋਲੀਟੀਕਲੀ ਪ੍ਰਭਾਵ ਪਾ ਕੇ ਆ ਜਿਹੜਾ ਆਪਦੀਆਂ ਮੰਗਾਂ ਮਸਲੇ ਆ ਜਿਹੜੇ ਹੱਲ ਕਰਵਾ ਲਏ ਜਾਣ। ਸਾਡੇ ਮਗਰ ਕੁਝ ਨੌਜਵਾਨ ਭੈਣਾਂ ਤੇ ਵੀਰ ਖੜੇ ਹੋਏ ਆ। ਇਹਨਾਂ ਦੇ ਆ ਜਿਹੜੇ ਕੁਛ ਕੁ ਹੱਥਾਂ ਦੇ ਵਿੱਚ ਤਖਤੀਆਂ ਹੈਗੀਆਂ, ਜਿਨ੍ਹਾਂ ਦੇ ਉੱਤੇ ਕੁਛ ਕੁ ਮਾਟੋ ਲਿਖੇ ਹੋਏ ਆ। ਇਹਨਾਂ ਮਾਟੋਆਂ ਦੇ ਵਿੱਚ ਲਿਖਿਆ ਹੋਇਆ ਕਿ ਵਿਮੁਕਤ ਕਬੀਲਿਆਂ ਲਈ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਕੀ ਮੰਗ ਮਸਲਾ ਹੈਗਾ ਇਹਨਾਂ ਦਾ, ਕਿਉਂ ਅੱਜ ਇਹ ਗਿੱਦੜਬਾਹਾ ਵਿਖੇ ਪ੍ਰਦਰਸ਼ਨ ਕਰ ਰਹੇ ਹੈਗੇ ਆ, ਕੀ ਮਕਸਦ ਹੈਗਾ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਭੈਣ ਜੀ, ਇਹ ਦੱਸਿਓ ਕਿ ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੈਗੇ, ਕੀ ਕਾਰਨ ਹੈਗਾ ਤੁਹਾਨੂੰ ਜੋ ਪ੍ਰਦਰਸ਼ਨ ਕਰਨਾ ਪੈ ਗਿਆ?
ਵੀਰ ਜੀ, ਕਾਰਨ ਕੀ, ਅਸੀਂ ਇੰਨੇ ਰੋਲ ਕੇ ਖੱਜਲ ਖਵਾਰ ਹੋ ਕੇ ਇੱਥੇ ਪਹੁੰਚੇ ਐ। ਇਹਨਾਂ ਨੇ ਜਿਹੜਾ ਭਗਵੰਤ ਮਾਨ ਸਰਕਾਰ ਹੈ ਨਾ, ਇਹ ਬਹੁਤ ਇਹ ਭੰਡਾਂ ਦੀ ਸਰਕਾਰ ਹੈ। ਮੈਂ ਤਾਂ ਐਂ ਕਹਿੰਨੀ ਐ, ਆ ਸਾਡੇ ਸਾਰੇ ਜਿੰਨੇ ਵੀ ਆ ਖੜੇ ਆ, ਸਾਰੇ ਈਟੀਟੀ, ਸਾਡੀ ਵਿਮੁਕਤ ਜਾਤੀ ਈਟੀਟੀ 6635 ਸਾਡੀ ਸਕਰੂਟਨੀ ਹੋ ਚੁੱਕੀ ਹੈ। 15/9/22 ਨੂੰ ਸਾਡੀ ਉਹ ਹੋਈ ਹੈ 7/9/22 ਨੂੰ, ਤੇ 15/9/22 ਨੂੰ ਇਹਨਾਂ ਨੇ ਲੈਟਰ ਜਾਰੀ ਕਰਤਾ ਵੀ ਇਹਨਾਂ ਦਾ 2% ਕੋਟਾ ਕੱਟਤਾ। ਤੇ ਵੇਖ ਲਓ, ਇੰਨੀ ਇਹ ਘਟੀਆ ਸਰਕਾਰ ਹੈ। ਅਸੀਂ ਇਹੋ ਜਿਹੀਆਂ ਉਮੀਦਾਂ ਦੇ ਖੈ ਨਹੀਂ ਸੀਗੇ। ਅਸੀਂ ਐਂ ਸੋਚਦੇ ਸੀਗੇ ਵੀ ਪਤਾ ਨਹੀਂ ਭਗਵੰਤ ਮਾਨ ਸਰਕਾਰ ਆਊਗੀ, ਪਤਾ ਨਹੀਂ ਕੀ ਕੁਛ ਬਣਾਊਗਾ, ਵੀ ਕਿਵੇਂ ਹੋਣਗੇ, ਪਰ ਇਹਨਾਂ ਨੇ ਸਾਡਾ ਸਾਰਾ ਜਿੰਨਾ ਵੀ ਸੀਗਾ ਹਰਾ ਪੈਨ ਚਲਾ ਕੇ ਸਾਡੇ ਮੂੰਹ 'ਚ ਬੁਰਕੀ ਖੋਹਣ ਵਾਲਾ ਕੰਮ ਕੀਤਾ ਇਹਨੇ ਭਗਵੰਤ ਮਾਨ ਸਰਕਾਰ ਨੇ। ਇਸੇ ਕਰਕੇ ਅਸੀਂ ਵਿਰੋਧ 'ਚ ਇਕੱਠੇ ਹੋਏ ਆ। ਸਾਡੇ ਨਾਲ ਦੇ ਜਿਹੜੇ ਸਾਰੇ ਰੁਲਦੇ ਫਿਰਦੇ, ਜਿਹੜੇ ਸਾਡੇ 6635 ਜਿਨ੍ਹਾਂ ਦੀ ਸਕਰੂਟਨੀ ਹੋ ਕੇ ਵੀ ਉਹ ਲੱਗ ਗਏ, ਉਹਨਾਂ ਦੀਆਂ ਬਦਲੀਆਂ ਵੀ ਹੋ ਗਈਆਂ। ਵੀਰੇ, ਸਾਨੂੰ ਇੰਨਾ ਦੁੱਖ ਹੈ ਨਾ, ਅਸੀਂ ਬਹੁਤ ਜ਼ਿਆਦਾ ਦੁਖੀ ਹੋਏ ਇਕੱਠੇ ਹੋਏ ਆ ਇੱਥੇ। ਸਾਡਾ ਕੋਈ ਦਿਲ ਨਹੀਂ ਕਰਦਾ ਵੀ ਅਸੀਂ ਤੀਜੇ ਕੁ ਦਿਨ ਇਕੱਠੇ ਹੋ ਜਾਂਦੇ, ਸਾਡਾ ਕੋਈ ਦਿਲ ਨਹੀਂ ਕਰਦਾਗਾ। ਅਸੀਂ ਇਹ ਸਾਰੇ ਬੱਚੇ ਰੋਲਦੇ ਫਿਰਦੇ ਆ, ਅਸੀਂ ਬਹੁਤ ਭਕਾਈ ਕਰ ਲਈ, ਮੰਗ ਪੱਤਰ ਵੀ ਦੇ ਲਏ। ਜਿਹੜੀ ਡਾਕਟਰ ਬਲਜੀਤ ਕੌਰ ਇਹ ਉੱਥੇ ਬੈਠੀ ਹੈ ਫਰੀਦਕੋਟ, ਉਹਨੇ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਮੇਰੀ 2 ਸਾਲ ਦੀ ਗੁੜੀਆ ਰੋਲਦੀ ਰਹੀ ਉੱਥੇ, ਪਰ ਇਹਨੇ ਸਾਡੀ ਕੋਈ ਗੱਲ ਨਹੀਂ ਸੁਣੀ, ਸਾਡੀ ਕੋਈ ਸੁਨਵਾਈ ਨਹੀਂ ਕਰਦੇਗੇ। ਅਸੀਂ ਬਾਹਰ ਅੱਗੇ ਧਰਨਾ ਲਾ ਕੇ ਬੈਠੇ ਰਹੇ ਉੱਥੇ, ਬਾਹਰ ਅੱਗੇ ਧਰਨਾ ਲਾ ਕੇ ਬੈਠੇ ਰਹੇ, ਕੋਲੋਂ ਦੀ ਲੰਘ ਜਾਂਦੇ ਸੀ, ਉਧਰ ਮੂੰਹ ਕਰਕੇ ਲੰਘ ਜਾਂਦੇ ਸੀ, ਪਰ ਸਾਡੀ ਗੱਲ ਨਹੀਂ ਸੁਣਦੇ। ਅਸੀਂ ਮੰਗ ਪੱਤਰ ਵੀ ਬਹੁਤ ਦਿੱਤੇ ਆ, ਬੋਰਡ ਵੀਰ ਜੀ ਹੈਗੇ, ਅਸੀਂ ਮੰਗ ਪੱਤਰ ਇੰਨੇ ਦੇ ਦਿੱਤੇ, ਇਹਨਾਂ ਨੇ ਚੁੱਲ੍ਹੇ 'ਚ ਸਾੜੇ ਸਾਡੇ ਸਾਰੇ ਮੰਗ ਪੱਤਰ। ਅਸੀਂ ਦੁਖੀ ਹੋਏ ਵੇ ਇਕੱਠੇ ਹੋਏ ਵੀਰੇ, ਨਾਅਰੇ ਲਾਉਣ ਨੂੰ ਸਾਡਾ ਜੀ ਨਹੀਂ ਕਰਦਾਗਾ। ਇਹ ਭਗਵੰਤ ਮਾਨ ਸਰਕਾਰ ਬਹੁਤ ਘਟੀਆ ਸਰਕਾਰ ਹੈ। ਮੈਂ ਤਾਂ ਕਹਿੰਦੀ ਹਾਂ ਕਾਲੇ ਕੁੱਤੇ ਨੂੰ ਵੋਟ ਪਾ ਦਿਓ, ਪਰ ਝਾੜੂ ਸਰਕਾਰ ਨੂੰ ਵੋਟ ਨਾ ਪਾਇਓ। ਮੇਰਾ ਤਾਂ ਮਨ ਇੰਨਾ ਦੁਖੀ ਹੋਇਆ ਪਿਆ, ਬਹੁਤ ਘਟੀਆ ਸਰਕਾਰ ਹੈ ਇਹ। ਬਸ ਇਹੀ ਕਹਿਣਾ ਚਾਹੁੰਦੀ ਵੀਰੇ, ਮੇਰਾ ਮਨ ਨਹੀਂ ਕਰਦਾ ਇਹਨਾਂ ਨਾਲ ਕਹਿਣ।
ਅੱਛਾ ਭੈਣੇ, ਇਹ ਦੱਸੋ ਕੁਆਲੀਫਿਕੇਸ਼ਨ ਕੀ ਹੈਗੀ, ਕਿੱਥੋਂ ਤੀਕ ਪੜ੍ਹੇ ਹੋ ਤੁਸੀਂ?
ਵੀਰੇ, ਮੈਂ ETT ਕੀਤੀ ਹੈ, ਮੈਂ BEd ਕੀਤੀ ਹੈ, ਮੈਂ NTT ਕੀਤੀ ਹੈ। ਮੇਰੇ ਦੋ ਟੈਟ ਕਲੀਅਰ ਹੈ, BEd ਦਾ ਵੀ ਟੈਟ ਕਲੀਅਰ ਹੈ, ETT ਦਾ ਵੀ ਟੈਟ ਕਲੀਅਰ ਹੈ, ਮੇਰੀ ਸਕਰੂਟਨੀ ਵੀ ਹੋ ਗਈ ਹੈ। ਪਰ ਇਹਨਾਂ ਨੇ ਜਦੋਂ ਸਾਡਾ ਆਇਆ ਨਾ ਲੱਗਣ ਦਾ, ਤੇ ਉਦੋਂ ਇਹਨਾਂ ਨੇ ਬਸ 7 ਨੂੰ ਸਾਡੀ ਸਕਰੂਟਨੀ ਹੋਈ ਹੈ ਤੇ ਅਸੀਂ ਕਈਆਂ ਨੇ ਲੱਡੂ ਵੀ ਵੰਡੇ ਸਾਡੇ, ਕਈਆਂ ਨੇ ਵਿਚਾਰਿਆਂ ਨੇ ਮਾਂ ਪਿਓ ਨੇ ਇੰਨੇ ਖੁਸ਼ ਹੋਏ ਵੀ ਸਾਡੀ ਰੁਜ਼ਗਾਰ ਮਿਲ ਗਿਆ। ਚੁੱਲ੍ਹੇ ਇਹਨਾਂ ਨੇ 133 ਜਣਿਆਂ ਦੇ ਚੁੱਲ੍ਹਿਆਂ ਤੇ ਪਾਣੀ ਪਾਇਆ ਨੇ ਭਗਵੰਤ ਮਾਨ ਸਰਕਾਰ ਨੇ। ਇਹੋ ਜਿਹਾ ਘਟੀਆ ਬੰਦਾ ਇਹ ਭਗਵੰਤ ਮਾਨ। ਬਸ ਬਸ ਇਹਨਾਂ ਨੇ 50 ਸਾਲ ਸਾਨੂੰ ਪਿੱਛੇ ਪਿੱਛੇ ਛੱਟਿਆ, ਪਰ ਇਹਨਾਂ ਨੇ ਅੱਗੇ ਨਹੀਂ ਸਾਨੂੰ ਉਹ ਕਰਨ ਦਿੱਤਾਗਾ। ਹਾਂਜੀ।
ਅੱਛਾ ਭੈਣੇ, ਤੁਸੀਂ ਵੀ, ਤੁਹਾਡਾ ਵੀ ਨੰਬਰ ਆਇਆ ਹੈਗਾ?
ਹਾਂਜੀ, ਸਾਡਾ ਵੀ ਨੰਬਰ ਆਇਆ, ਪਰ ਇਹਨੇ ਸਾਡੇ ਵਾਸਤੇ ਕੋਈ ਕੰਮ ਨਹੀਂ ਕੀਤਾ ਗਾ। ਸਾਡਾ 2% ਕੋਟਾ ਸੀ, ਉਹ ਵੀ ਕੱਟ।
ਜੀ।
ਅਸੀਂ ਕੁਲਤਾਰ ਸਿੰਘ ਸੰਧਵਾਂ ਹੈਗੇ ਆ, ਉਹਨਾਂ ਦਾ ਵੀ ਬਾਰ ਭੰਨਿਆ, ਪਰ ਉਹਨਾਂ ਨੇ ਅਸੀਂ ਉਹਨਾਂ ਦੇ ਬਾਰ ਅੱਗੇ ਵੀ ਬੈਠੇ ਰਹੇ।
ਅੱਛਾ।
ਜਿਹੜੇ ਗੁਰਦਿੱਤ ਸਿੰਘ ਸੇਖੋਂ ਅੱਗੇ ਵੀ ਅਸੀਂ ਰੋ ਪਿੱਟ ਕੇ ਆਏ ਆ, ਬਲਜੀਤ ਕੌਰ ਅੱਗੇ ਵੀ ਅਸੀਂ ਰੋ ਪਿੱਟ ਲਏ, ਹਰਪਾਲ ਚੀਮਾ, ਕੋਈ ਵੀ ਐਸਾ MLA ਨਹੀਂ ਛੱਡਿਆ ਜਿਹਦੇ ਅੱਗੇ ਸਾਡਾ ਮੰਗ ਪੱਤਰ ਨਹੀਂ ਗਿਆਗਾ। ਪਰ ਇਹਨਾਂ ਨੇ ਸਾਰਿਆਂ ਨੇ ਚੁੱਲ੍ਹਿਆਂ 'ਚ ਸਾੜੇ ਆ ਸਾਡੇ ਮੰਗ ਪੱਤਰ। ਅਸੀਂ ਤਾਂ ਦੁਖੀ ਹੋਏ ਇੱਥੇ ਇਕੱਠੇ ਹੋਏ ਆ ਵੀਰੇ, ਸਾਡਾ ਮਨ ਨਹੀਂ ਕਰਦਾ ਇੱਥੇ ਇਕੱਠੇ ਹੋਣ ਨੂੰ। ਮੈਂ ਤਾਂ ਬਹੁਤ ਜ਼ਿਆਦਾ ਅੱਕੀ ਪਈ ਆ, ਬਸ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀਗੀ ਬਸ। ਇੰਨੀ ਘਟੀਆ ਸਰਕਾਰ ਹੈ, ਭੰਡਾਂ ਦੀ ਸਰਕਾਰ ਇਕੱਠੀ ਹੋਈ ਹੈ, ਗੱਲ ਨਹੀਂ ਕਿਸੇ ਦੀ ਸੁਣਦੇ, ਮਾੜੇ ਧੀੜੇ ਦੀ ਗੱਲ ਨਹੀਂ ਸੁਣਦਾ ਇਹ ਭਗਵੰਤ ਮਾਨ, ਇੰਨਾ ਘਟੀਆ ਬੰਦਾ ਇਹ।
ਜੀ।
ਹਾਂਜੀ।
ਅੱਛਾ ਭੈਣੇ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈਗੀ, ਕਿੱਥੋਂ ਤੀਕ ਪੜ੍ਹੇ ਹੋ ਤੁਸੀਂ?
ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ETT ਕੀਤੀ ਹੋਈ ਹੈ। ਮੇਰਾ 6635 ਚ ਨੰਬਰ ਆਇਆ ਹੋਇਆ ਜੀ, ਸਕਰੂਟਨੀ ਹੋਈ ਵੀ ਹੈ ਮੇਰੀ।
ਅੱਛਾ।
ਤੇ ਹਾਂਜੀ, ਹੁਣ ਮੈਂ MA ਕਰ ਰਹੀ ਹਾਂ।
ਅੱਛਾ, ਜਦੋਂ ਮੰਨ ਲਓ ਵੀ ਰਿਜ਼ਲਟ ਆਇਆ ਸੀਗਾ, ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਹੁੰਦਾ ਹੈਗਾ ਕਿ 6635 ETT ਦੀ ਭਰਤੀ ਆਈ ਨੂੰ 2 ਸਾਲ ਹੋ ਗਏ ਆ। 2 ਸਾਲਾਂ ਦੇ ਉਹ ਦੂਜਿਆਂ ਨੇ ਮੇਰਾ ਖਿਆਲ ਆ ਵੀ ਸਾਲ ਸਾਲ, ਡੇਢ ਡੇਢ ਸਾਲ ਤਨਖਾਹਾਂ ਵੀ ਖਾ ਲਈਆਂ। ਉਹ ਜਦੋਂ ਇਸ ਤਰੀਕੇ ਨਾਲ ਪਿੱਛੇ ਰਹਿ ਜਾਂਦੇ ਹੋ, ਕਿਤੇ ਨਾ ਕਿਤੇ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਨਹੀਂ ਹੋਏ ਘਰੇ ਇੱਕ ਵਾਰੀ?
ਬਹੁਤ ਜ਼ਿਆਦਾ ਹੋਏ ਆ ਜੀ। ਕਈ ਵਾਰ ਤਾਂ ਮੈਂ ਕਮਰੇ 'ਚ ਇਕੱਲੀ ਬੈਠੀ ਵੀ ਰੋਈ ਜਾਂਦੀ ਹੁੰਦੀ ਹਾਂ। ਮੇਰੇ ਨਾਲ ਦੇ ਜਿਹੜੇ ਸਾਥੀ ਸੀਗੇ, ਉਹਨਾਂ ਬਦਲੀਆਂ ਵੀ ਕਰਵਾ ਲਈਆਂ, 2 ਸਾਲ ਹੋ ਗਏ ਉਹਨਾਂ ਲੱਗਿਆਂ ਨੂੰ। ਪਰ ਜਦ ਅਸੀਂ ਇਕੱਲੇ ਬੈਠੇ ਹੁੰਦੇ ਆ, ਸਾਡਾ ਮਨ ਬਹੁਤ ਦੁਖੀ ਹੁੰਦਾ, ਖਾਸ ਕਰਕੇ ਜਦੋਂ ਭਗਵੰਤ ਮਾਨ ਨੂੰ ਦੇਖਦੇ ਆ ਜੀ, ਬਹੁਤ ਗੁੱਸਾ ਚੜ੍ਹਦਾ ਉਹਨਾਂ ਨੂੰ ਦੇਖ ਕੇ ਜੀ ਸਾਨੂੰ ਤਾਂ।
ਜੀ। ਅੱਛਾ ਬਾਈ ਜੀ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈ, ਕਿੱਥੋਂ ਤੀਕ ਪੜ੍ਹੇ ਹੋ ਤੁਸੀਂ?
ਮੈਂ ਸਰ BTech civil engineer, ਠੀਕ ਹੈ ਜੀ। 2-3 ਸਾਲਾਂ ਤੋਂ ਮੈਂ ਚੰਡੀਗੜ੍ਹ ਦੇ ਵਿੱਚ ਤਿਆਰੀ ਕਰ ਰਿਹਾ ਤੇ ਉਹਦੇ ਮੁਤਾਬਕ ਮੈਂ ਹੁਣ ਜੇਈ ਦਾ 2000 ਜਦੋਂ 23 ਦੇ ਵਿੱਚ ਪੇਪਰ ਹੋਇਆ ਤਾਂ ਉਹ ਕਲੀਅਰ ਕੀਤਾ, ਤਾਂ ਉਹਦੇ ਵਿੱਚ ਮੇਰੇ 73.25 ਨੰਬਰ ਆਏ ਆ, ਠੀਕ ਹੈ। ਤਾਂ ਸਿਰਫ 0.25 ਨੰਬਰ ਕਰਕੇ ਮੈਂ ਉੱਥੇ ਮਤਲਬ ਕਿ ਕੁਆਲੀਫਾਈ ਨਹੀਂ ਕਰ ਸਕਿਆ, ਹੈ ਨਾ। ਤੇ ਦੇਖਿਆ ਜਾਵੇ ਤਾਂ ਦੂਸਰੇ ਕਬੀਲੇ ਜਿਹੜੇ ਹੈਗੇ ਨੇ, ਹੈ ਨਾ, ਚਲੋ ਸਾਡਾ ਕੋਈ ਸਿਆਸੀ ਮਾਮਲਾ ਨਹੀਂ ਉਹਨਾਂ ਨਾਲ, ਪਰ ਫਿਰ ਵੀ ਵੇਖੋ ਵੀ ਉਹ ਸਿਰਫ 37 ਜਾਂ 38 ਨੰਬਰ ਲੈ ਕੇ ਅੱਗੇ ਚਾਂਸ ਮਿਲ ਰਿਹਾ ਉਹਨਾਂ ਨੂੰ, ਸਾਡੇ ਦੁੱਗਣੇ ਨੰਬਰ ਲੈ ਕੇ ਵੀ ਅਸੀਂ ਘਰੇ ਬੈਠੇ ਹਾਂ ਯਾਰ, ਹਨਾ। ਤਾਂ ਇਹ ਦੇਖਣਾ ਚਾਹੀਦਾ। ਚਲੋ ਠੀਕ ਆ, ਉਹਨਾਂ ਨੂੰ ਲੱਗਦਾ ਕਿ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਪਰ ਅਸੀਂ ਵੀ ਤਾਂ ਇਨਸਾਨ ਹੀ ਆ, ਤਾਂ ਸਾਨੂੰ ਵੀ ਮੌਕਾ ਦੇਣਾ ਚਾਹੀਦਾ ਜੀ।
ਅੱਛਾ ਬਾਈ ਜੀ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈ, ਕਿੱਥੋਂ ਤੀਕ ਪੜ੍ਹੇ ਹੋ ਤੁਸੀਂ?
ਹਾਂਜੀ, ਮੇਰੀ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, ਨਾਲ ਮੇਰੀ ਇੰਜੀਨੀਅਰਿੰਗ ਵੀ ਹੈ।
ਅੱਛਾ, ਨੰਬਰ ਲੱਗਿਆ ਸੀ ਤੁਹਾਡਾ ਵੀ, ਇਹ 2% ਜੋ ਕੋਟਾ ਕੱਟਿਆ ਗਿਆ ਹੈਗਾ, ਤੁਹਾਡਾ ਇਹਦੇ ਨਾਲ ਕੋਈ ਨੁਕਸਾਨ ਹੋਇਆ?
ਹਾਂਜੀ, ਆਪਣੇ ਨਾ ਇੱਕ 17-21 ਭਰਤੀ ਆਈ ਸੀ ਕਲਰਕ ਦੀ, ਉਹਦੇ ਵਿੱਚ ਆਪਣੇ ਵਿਮੁਕਤ ਜਾਤੀ ਦੇ ਕੈਂਡੀਡੇਟ ਸੀਗੇ, 14 ਕੈਂਡੀਡੇਟ ਸੀ। ਉਹਦੇ ਵਿੱਚ ਇਹਨਾਂ ਨੇ ਉਹ ਕੈਂਡੀਡੇਟ ਵਿੱਚੋਂ 8 ਇਹਨਾਂ ਨੇ ਬਾਕੀ ਬਚੀਆਂ ਪੋਸਟਾਂ ਦੇ ਹਿਸਾਬ ਨਾਲ ਇਹਨਾਂ ਜੁਆਇਨ ਕਰਾਏ ਆ। ਉਹ 'ਚੋਂ 6 ਕੈਂਡੀਡੇਟ ਰਹਿ ਗਏ, ਜਿਹਦੇ 'ਚ ਮੇਰਾ ਨਾਂ ਸੀਗਾ। ਤੇ ਪਹਿਲਾਂ ਜਿਹੜੀ ਇੱਕ 18/12/20 ਵਾਲੀ ਲੈਟਰ ਆ, ਉਹਦੇ ਹਿਸਾਬ ਨਾਲ ਆਪਾਂ ਨੂੰ ਜਿਵੇਂ ਟੋਟਲ ਜਿਹੜੀਆਂ ਐਕਸ ਸਰਵਿਸਮੈਨ ਜਾਂ ਸਪੋਰਟਸ ਕੋਟੇ ਦੀਆਂ ਜਿਹੜੀਆਂ ਪੋਸਟਾਂ ਰਹਿ ਜਾਂਦੀਆਂ ਵਾ, ਉਹਦੇ ਵਿੱਚੋਂ ਆਪਾਂ ਟੋਟਲ ਦੇ ਹਿਸਾਬ ਨਾਲ ਆਪਾਂ ਨੂੰ ਪੋਸਟਾਂ ਮਿਲਦੀਆਂ ਵਾ। ਬਟ ਇਹਨਾਂ ਨੇ ਇੱਕ 15/9/22 ਵਾਲੀ ਲੈਟਰ ਜਿਹੜੀ ਕੱਢੀ ਆ, ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਬਾਕੀ ਬਚਦੀਆਂ ਪੋਸਟਾਂ, ਉਹਦੇ ਹਿਸਾਬ ਨਾਲ ਇਹਨਾਂ ਨੇ 8 ਬੱਚੇ ਸਾਡੇ ਜੁਆਇਨ ਕਰਾਏ ਆ। ਉਹਦੇ ਵਿੱਚੋਂ 6 ਬੱਚੇ ਅਸੀਂ ਰਹਿ ਗਏ ਆ। ਜਿਹੜੇ ਸਾਡੇ ਨਾਲ ਦੇ ਬੱਚੇ ਹੁਣ 2-2 ਸਾਲ ਉਹਨਾਂ ਨੂੰ ਹੋ ਗਏ ਜੁਆਇਨ ਕੀਤਿਆਂ ਨੂੰ, ਉਹ ਇਸ ਟਾਈਮ 2-2 ਸਾਲ ਦੀਆਂ ਤਨਖਾਹਾਂ ਲੈ, ਸਾਡੀ ਜੁਆਇਨਿੰਗ ਇਹਨਾਂ ਨੇ ਰੋਕੀ ਹੋਈ ਆ। ਤੇ ਸਾਡਾ ਇਹਨਾਂ ਸਰਕਾਰ ਨਾਲ ਸਾਡਾ ਹੋਰ ਕੋਈ ਉਹ ਨਹੀਂ ਹੈਗਾ ਵੀ ਅਸੀਂ ਇਹ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਸਾਡਾ ਜਿਹੜਾ ਇਹਨਾਂ ਨੇ 15/9/22 ਵਾਲੀ ਲੈਟਰ ਜਿਹੜੀ ਇਹਨਾਂ ਨੇ ਕੱਢੀ ਆ, ਉਹ ਇਹਨਾਂ ਨੂੰ ਰੱਦ ਕਰਨੀ ਚਾਹੀਦੀ ਆ। ਤੇ ਜਿਹੜੇ ਜਿੰਨੇ ਵੀ ਬੱਚੇ ਸਾਡੇ 200, 250, 300 ਬੱਚਾ ਵਾ, ਜਿਹਦੇ ਵਿੱਚ ਅਸੀਂ ਕਲਰਕਾਂ, BEd ਵਾਲੇ ਜਾਂ ETT ਵਾਲੇ ਬੱਚੇ ਵੀ ਆ ਜਾਂ ਕੁਛ ਹੈਲਥ ਡਿਪਾਰਟਮੈਂਟ 'ਚ ਵੀ ਆ, ਉਹ ਬੱਚਿਆਂ ਨੂੰ ਇਹਨਾਂ ਨੂੰ ਜੁਆਇਨ ਕਰਾਉਣਾ ਚਾਹੀਦਾ ਵਾ। ਤੇ ਜੇ ਇਹ ਨਹੀਂ ਕਰਦੇ ਤਾਂ ਅਸੀਂ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ। ਇਹਨਾਂ ਨੂੰ ਅਸੀਂ ਪਹਿਲਾਂ MP ਦੀਆਂ ਵੋਟਾਂ 'ਚ ਵੀ ਇਹਨਾਂ ਨੂੰ ਦੱਸਿਆ ਵਾ ਵੀ, ਤੇ ਹੁਣ ਅਸੀਂ ਇਹਨਾਂ ਨੂੰ ਜਿਹੜੀਆਂ ਆਹ ਜਿਮਨੀ ਚੋਣਾਂ ਵਾ, ਇਹਦੇ 'ਚ ਵੀ ਅਸੀਂ ਇਹਨਾਂ ਦਾ ਪੂਰਾ ਡਟ ਕੇ ਵਿਰੋਧ ਕਰਾਂਗੇ।
ਅੱਛਾ ਬਾਈ ਜੀ, ਇਦੋਂ ਅਗਲੀ ਕੀ ਰੂਪਰੇਖਾ ਹੋਊਗੀ ਤੁਹਾਡੇ ਸੰਘਰਸ਼ ਦੀ? ਜੇਕਰ ਮੰਨ ਲਓ ਵੀ ਅੱਜ ਤਾਂ ਤੁਸੀਂ ਪ੍ਰਦਰਸ਼ਨ ਕਰ ਰਹੇ ਹੈਗੇ ਸ਼ਹਿਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਖਿਲਾਫ, ਇੱਥੇ ਚੋਣਾਂ ਹੋਣ ਜਾ ਰਹੀ ਹੈ, ਜਿਮਨੀ ਚੋਣ ਹੋਣ ਜਾ ਰਹੀ ਹੈ, ਇਸ ਤੋਂ ਅਗਲੀ ਕੀ ਪਲੈਨਿੰਗ ਹੋ ਸਕਦੀ ਹੈ?
ਪਲੈਨਿੰਗ ਇਹ ਹੈ ਜੀ, ਅਸੀਂ ਹਰਿਆਣੇ ਦੇ ਵਿੱਚ ਸਾਡਾ ਵਿਮੁਕਤ ਜਾਤੀਆਂ ਦੀਆਂ ਜਿੰਨੀਆਂ ਜਥੇਬੰਦੀਆਂ, ਉਹਨਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਸ਼ੁਰੂ ਕਰਤਾ। ਉੱਥੇ ਇਹਨਾਂ ਦੀਆਂ ਅਸੀਂ ਹਰਿਆਣੇ ਦੇ ਵਿੱਚ ਜ਼ਮਾਨਤਾਂ ਜ਼ਬਤ ਕਰਾ ਰਹੇ ਹਾਂ ਸਾਰੇ ਉਮੀਦਵਾਰਾਂ ਦੀਆਂ ਆਮ ਆਦਮੀ ਪਾਰਟੀ ਦੇ। ਤੇ ਜਿਹੜੇ ਇੱਥੇ ਹੈ ਪੰਜਾਬ ਦੇ ਵਿੱਚ ਜਿਹੜੀਆਂ 4 ਜਿਮਨੀ ਚੋਣਾਂ ਹੋਣ ਜਾ ਰਹੀਆਂ, ਤਾਂ ਗਿੱਦੜਬਾਹਾ ਹਲਕੇ ਦੇ ਵਿੱਚ ਸਾਡੀ 35 ਤੋਂ 40 ਹਜ਼ਾਰ ਵੋਟ ਹੈ ਬਾਜੀਗਰ ਭਾਈਚਾਰੇ ਦੀ ਤੇ ਵਿਮੁਕਤ ਜਾਤੀਆਂ ਬਾਵਰੀਆ ਸਮਾਜ ਤੇ ਸਾਂਸੀ ਭਾਈਚਾਰੇ ਦੀ। ਤਾਂ ਅਸੀਂ ਘਰ ਘਰ ਤੱਕ ਇਹ ਜਿਹੜਾ ਸੁਨੇਹਾ ਹੈ, ਵਿਮੁਕਤ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ, ਉਹ ਘਰ ਘਰ ਤੱਕ ਅਸੀਂ ਇਹ ਸੁਨੇਹਾ ਲੈ ਕੇ ਜਾਵਾਂਗੇ। ਤੇ ਜਿਹੜੀ ਸਾਡੀ 35-40 ਹਜ਼ਾਰ ਵੋਟ ਹੈ, ਇੱਕ ਵੀ ਵੋਟ ਅਸੀਂ ਇਹਨਾਂ ਨੂੰ ਪੈਣ ਨਹੀਂ ਦੇਣੀ।
ਧੰਨਵਾਦ ਜੀ।